ਬਾਈ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ ਸਵਰਾਜ 735 ਤੋਂ। ਤੇ ਬਾਈ ਜੀ, ਰੇਟ ਮਾਡਲ ਜਾਣਨ ਲਈ ਐਂਡ ਤੱਕ ਵੀਡੀਓ ਦੇਖਿਓ। ਸਵਰਾਜ 735 FE ਬਾਹਰ ਪੰਪ ਵਾਲਾ ਆ ਗਿਆ। ਤੇ ਜੇ ਟਾਇਰ ਫਰੰਟ ਹੈਗੇ ਨੇ ਬਾਈ ਜੀ 30 ਕੁ ਪੈਸੇ ਤੇ ਬੈਕ ਟਾਇਰ ਹੈਗੇ ਨੇਗੇ 35 ਕੁ ਪੈਸੇ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ, 2099 ਮਾਡਲ ਆ ਬਾਈ ਜੀ, 1999 ਮਾਡਲ ਹੈਗਾ ਤੇ 1,55,000 ਰੁਪਏ ਡਿਮਾਂਡ ਆ ਤੇ ਬਾਹਰ ਪੰਪ ਵਾਲਾ ਬਾਈ ਜੀ। Swaraj855 ਆ ਗਿਆ ਬਾਈ ਜੀ, 4 ਸਟਾਰ ਤੇ ਹਰਿਆਣਾ ਨੰਬਰ 'ਚ ਹੈਗਾ। ਤੇ ਬੈਕ ਟਾਇਰ ਹੈਗੇ ਬਾਈ ਜੀ 75 ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ 70 ਕੁ ਪੈਸੇ। ਪਾਵਰ ਸਟੀਅਰਿੰਗ ਆ, ਟੌਪ ਮਾਡਲ ਹੈਗਾ, 16 ਮਾਡਲ ਆ ਤੇ 5,17,000 ਰੁਪਏ ਡਿਮਾਂਡ ਆ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਤੇ ਬੈਕ ਟਾਇਰ ਵੀ ਉਹ ਅਪੋਲੋ ਦੇ ਨੇ ਤੇ ਫਰੰਟ ਟਾਇਰ ਹੈਗੇ ਨੇਗੇ MRF ਦੇ ਤੇ 14 ਦੇ ਟਾਇਰਾਂ ਦੇ ਬਾਈ ਜੀ। ਤੇ ਅੱਗੇ ਹੈਗਾ ਬਈ Swaraj855 5 ਸਟਾਰ। Swaraj855 ਤੇ 960, ਇਹ ਬਾਈ ਜੀ ਦੋਨੇ ਭੁਲੇਖਾ ਪਾਉਂਦੇ ਨੇਗੇ, 855 ਜਾਂ 960 ਹੈਗੇ। ਸ਼ੋ ਵੀ ਤਕਰੀਬਨ ਦੋਨਾਂ ਦੀ ਇੱਕੋ ਆ ਤੇ ਕਲਰ ਵੀ ਸੇਮ ਹੀ ਆ, ਸਾਰਾ ਕੁਝ ਓਕੇ ਆ। ਤੇ ਜੇ ਗੱਲਬਾਤ ਕਰੀਏ ਵੀ ਟਰੈਕਟਰ ਦੀ ਤਾਂ ਪਾਵਰ ਸਟੀਅਰਿੰਗ ਆ ਤੇ ਬੈਕ ਟਾਇਰ ਹੈਗੇ ਨੇ 16 ਦੇ ਤੇ 75 ਕੁ ਪੈਸੇ ਬੈਕ ਟਾਇਰ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਅੱਧੇ। ਤੇ ਮਾਡਲ ਹੈਗਾ ਬਾਈ ਜੀ 18 ਤੇ 5,17,000 ਰੁਪਏ ਡਿਮਾਂਡ ਆ। ਬਾਕੀ ਐਂਪ ਸਿਸਟਮ ਲੱਗਿਆ ਹੋਇਆ ਹੈਗਾ ਤੇ ਕਨੋਪੀ ਛਤਰੀ ਲੱਗੀ ਹੋਈ ਆ, ਕੰਡੀਸ਼ਨ ਪੂਰੀ ਓਕੇ ਹੈਗੀ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 750 ਦਾ, ਇਹ ਵੀ ਹਰਿਆਣਾ ਨੰਬਰ 'ਚ ਆ ਗਿਆ ਬਾਈ ਜੀ। ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ ਤੇ ਬੈਕ ਟਾਇਰ ਹੈਗੇ 85 ਪੈਸੇ। ਤੇ ਬੈਕ ਟਾਇਰ 14 ਦੇ BKT ਦੇ ਨੇ ਤੇ ਫਰੰਟ ਟਾਇਰ ਹੈਗੇ ਨੇ ਬਾਈ ਜੀ ਗੁੱਡੀਅਰ ਦੇ। ਤੇ ਮਾਡਲ ਦੀ ਗੱਲ ਕਰੀਏ ਬਾਈ ਜੀ ਤੇ ਮਾਡਲ ਹੈਗਾ ਬਾਈ ਜੀ 2013 ਤੇ 3,97,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ ਬਾਈ ਜੀ। ਤੇ ਪਲੇਟਫਾਰਮ ਤੁਸੀਂ ਬਾਕੀ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਓਕੇ ਰਿਪੋਰਟ 'ਤੇ ਪਿਆ। ਤੇ ਸ਼ੋਅ ਪੱਖੋਂ ਵੀ ਬਾਈ ਜੀ ਰੰਗ ਪੇਂਟ ਦਾ ਓਕੇ ਰਿਪੋਰਟ 'ਤੇ ਪਿਆ ਹੈਗਾ। ਤੇ ਅੱਗੇ ਹੈਗਾ ਬਾਈ ਜੀ ਫੋਰਡ 3600। ਤੇ ਬਾਈ ਜੀ, ਜਿਵੇਂ ਆਪਾਂ ਕਹੀਏ ਇਹ ਟਰੈਕਟਰ ਹੈਗਾ ਜਿਹੜਾ ਪੁਰਾਣੇ ਟਿੱਬੇ ਢਾਉਣ ਵਾਲਾ। ਸਭ ਤੋਂ ਪਹਿਲਾਂ ਬਾਈ ਜੀ ਇਹ ਟਰੈਕਟਰ ਹੁੰਦੇ ਸੀਗੇ ਬਲੈਕ 'ਚ ਮਿਲਣ ਵਾਲੇ, ਤੇ ਜੇ ਕਿਸੇ ਨੂੰ ਤਿਆਰ ਕਰਵਾਉਣਾ ਹੋਵੇ ਤਾਂ ਤਲਵੰਡੀ ਸਾਬੋ ਬਹੁਤ ਜ਼ਿਆਦਾ ਇਦਾਂ ਦੇ ਟਰੈਕਟਰ ਆਉਂਦੇ ਨੇਗੇ। ਤੇ ਜੇ ਫਰੰਟ ਟਾਇਰਾਂ ਦੀ ਗੱਲ ਕਰੀਏ ਅੱਧੇ ਨੇ ਤੇ ਬੈਕ ਟਾਇਰ ਵੀ ਹੈਗੇ ਨੇ ਬਾਈ ਜੀ 70 75 ਪੈਸੇ। 93 ਮਾਡਲ ਆ ਤੇ 1.5 ਲੱਖ ਰੁਪਏ ਡਿਮਾਂਡ ਰੱਖੀ ਹੈ ਬਾਈਆਂ ਨੇ। ਤੇ ਬਾਕੀ ਬਾਈ ਜੀ ਦੇਖ ਸਕਦੇ ਹੋਗੇ। ਤੇ ਲਓ ਬਾਈ ਜੀ, ਇਹ ਰਿਮ ਰੁਮ ਕਲਰ ਕਰੇ ਹੋਏ ਨੇਗੇ ਤੇ ਬਾਕੀ ਸ਼ੋਅ ਦਾ ਜਿੰਨਾ ਵੀ ਹੈਗਾ ਲੱਗ ਵੀ ਰਿਹਾ ਹੈਗਾ ਵੀ ਓਰੀਜਨਲ ਹੀ ਹੈਗਾ। ਤੇ ਅੱਗੇ ਹੈਗਾ ਜੀ 5204, ਹਰਿਆਣਾ ਨੰਬਰ ਹੈਗਾ, 3 ਸਪੀਡ ਓਰੀਜਨਲ ਬਾਈ ਜੀ। ਤੇ ਜੇ ਬੈਕ ਟਾਇਰ ਹੈਗੇ ਬਾਈ ਜੀ 80 85 ਪੈਸੇ ਤੇ ਫਰੰਟ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। ਤੇ ਐਂਪ ਉਂਪ ਲੱਗਿਆ ਹੋਇਆ ਹੈਗਾ। ਤੇ ਬਾਈ ਜੀ ਇਹ ਟਰੈਕਟਰ ਹੈਗਾ ਗਾ ਓਕੇ ਰਿਪੋਰਟ ਵਾਲਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬਾਡੀ ਲਾਈਨ ਦਾ ਚੈੱਕ ਕਰੋ ਬਾਈ ਜੀ। ਤੇ ਮਾਡਲ ਹੈਗਾ ਬਾਈ ਜੀ ਇਹ 2010 ਤੇ 4,15,000 ਰੁਪਏ ਡਿਮਾਂਡ ਆ। ਪਾਵਰ ਸਟੀਅਰਿੰਗ ਆ ਤੇ ਕਾਲੇ ਢਿੱਡ ਵਾਲਾ ਵੀ ਕਹਿ ਦਿੱਤਾ ਮੈਂ। ਤੇ ਅੱਗੇ ਹੈਗਾ ਬਾਈ Swaraj855 ਤੇ ਮੂਹਰੇ ਟੈਂਕੀ ਵਾਲਾ ਬੰਪਰ ਹੈਗਾ ਤੇ 4 star reverse PTO, back tyre 75 ਪੈਸੇ ਤੇ ਫਰੰਟ ਟਾਇਰ 85 ਪੈਸੇ।
ਤੇ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰਾ ਸਾਫ ਪਿਆ ਗਾ। ਤੇ 16 ਦੇ ਟਾਇਰਾਂ 'ਚ ਬਈ, 14 ਦੇ ਟਾਇਰਾਂ 'ਚ ਬਈ। ਤੇ 2014 ਮਾਡਲ ਆ ਤੇ 4,65,000 ਰੁਪਏ ਡਿਮਾਂਡ ਆ ਗਈ। ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ, ਪੂਰੀ ਸਾਫ ਹੀ ਹੈਗੀ। ਲਓ ਬਾਈ ਜੀ, ਤੇ ਅੱਗੇ ਬਾਈ ਜੀ Swaraj855 960। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਆਖਿਆ ਵੀ Swaraj855 ਤੇ 960 ਜਮਾ ਭੁਲੇਖਾ ਪਾਉਂਦੇ ਨੇ। ਇਹ ਵੀ 960 ਹੈਗਾ ਤੇ 855 ਹੈਗਾ। ਤੇ ਇਹ ਵੀ 5 ਸਟਾਰ ਚ ਆ ਗਿਆ ਬਈ, ਡਬਲ ਡਿਸਟ੍ਰੀਬਿਊਟਰ ਆ ਗਿਆ, ਦੇਗੀ ਚੁੱਲ੍ਹੇ ਵਾਲਾ ਆ ਗਿਆ, ਬੈਕ ਟਾਇਰ ਅੱਧੇ ਤੇ ਫਰੰਟ ਟਾਇਰ ਵੀ ਬਾਈ ਜੀ, ਚੌਕੜਾ ਅੱਧਾ ਟਾਇਰਾਂ ਦਾ ਗਾ। 17 ਮਾਡਲ ਆ ਤੇ 4,75,000 ਰੁਪਏ ਡਿਮਾਂਡ ਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਓਕੇ ਰਿਪੋਰਟ ਤੇ ਪਏ ਆ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ, ਸੋਨਾਲੀਕਾ 35 ਦਾ ਤੇ ਸਾਦੀ ਕਟਾਈ ਵਾਲਾ ਹੈਗਾ, ਚੌਕੜਾ ਟਾਇਰਾਂ ਦਾ ਹੈਗਾ ਬਾਈ ਜੀ 75 ਕੁ ਪੈਸੇ ਤੇ ਸੈਂਟਰ ਗੇਅਰ ਹੈਗਾ ਬਾਈ ਜੀ। ਇਹ ਮਾਡਲ ਹੈਗਾ ਬਾਈ ਜੀ ਇਹ 2008, ਪੰਜਾਬ ਨੰਬਰ ਆ, PB 11 ਤੇ 2,45,000 ਰੁਪਏ ਡਿਮਾਂਡ ਆ। ਤੇ ਕੰਡੀਸ਼ਨ ਚਾਰੇ ਪਾਸੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਹੈਗੇ, ਸਾਫ ਪਿਆ ਹੈਗਾ ਟਰੈਕਟਰ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ, 13 ਦੇ ਟਾਇਰ ਨੇ ਬਾਈ ਜੀ। ਤੇ ਬਾਕੀ ਬਾਡੀ ਲਾਈਨ ਤੁਸੀਂ ਚੈੱਕ ਵੀ ਕਰ ਸਕਦੇ ਹੋ ਟਰੈਕਟਰ ਦੀ, ਪੂਰੀ ਸਾਫ ਹੀ ਹੈਗੀ। ਅੱਗੇ ਫਿਰ ਆ ਗਿਆ ਬਾਈ ਜੀ Swaraj855 5 ਸਟਾਰ, ਅਲੱਗ ਦੇ ਕਲੱਚ ਵਾਲਾ। ਤੇ ਟਾਇਰ ਹੈਗੇ ਬਾਈ ਜੀ ਚੌਕੜਾ ਇਹਦੇ ਵੀ 80 85 ਪੈਸੇ। ਦੇਗੀ ਚੁੱਲ੍ਹੇ ਵਾਲਾ ਹੈਗਾ ਬਾਈ ਜੀ, 20 ਮਾਡਲ ਆ ਤੇ 6,35,000 ਰੁਪਏ ਡਿਮਾਂਡ ਆ ਜੀ। ਤੇ ਇਹ ਹੈਗਾ ਬਾਈ ਜੀ ਹਰਿਆਣਾ ਨੰਬਰ ਤੇ ਹੈਗਾ। ਤੇ ਬਾਕੀ ਬਾਡੀ ਲਾਈਨ ਦਾ ਤੁਸੀਂ ਚੈੱਕ ਵੀ ਕਰ ਸਕਦੇ ਹੋ, ਪੂਰਾ ਸਾਫ ਹੈਗਾ, ਓਕੇ ਰਿਪੋਰਟ ਤੇ। ਤੇ ਅੱਗੇ ਹੈਗਾ ਬਾਈ ਜੀ ਇੰਡੋ ਫਾਰਮ ਤੇ ਡਬਲ ਕਲੱਚ ਟਰੈਕਟਰ ਬਾਈ ਜੀ, ਚੌਕੜਾ ਅਪੋਲੋ ਦਾ ਹੈਗਾ ਤੇ ਨਵਾਂ ਟਾਇਰ ਨੇ ਬਾਈ ਜੀ, ਚੌਕੜੇ ਜਮਾ ਨਵੇਂ ਟਾਇਰ ਨੇਗੇ। ਤੇ 2022 ਮਾਡਲ ਹੈਗਾ ਤੇ 4,60,000 ਰੁਪਏ ਡਿਮਾਂਡ ਹੈ ਜੀ। ਪਾਵਰ ਸਟੀਅਰਿੰਗ ਆ। ਇਹ ਬਾਈ ਜੀ NB ਚ ਆ ਗਿਆ, 3055 NB, reverse PTO ਗਿਆ, ਸਾਈਡ ਗੇਅਰ ਆ ਗਿਆ, ਖੁੱਲੇ ਪਲੇਟਫਾਰਮ ਵਾਲਾ ਗਿਆ। ਤੇ ਇਹਦੇ ਟਾਇਰ ਮਿਲਣਗੇ ਬਾਈ ਸਾਨੂੰ 14 ਦੇ ਟਾਇਰਾਂ ਚ ਹੈਗਾ, 14 ਨੂੰ 28 ਦੇ। ਅੱਗੇ ਹੈਗਾ ਬਾਈ ਜੀ ਸੋਨਾਲੀਕਾ DI 750 ਦਾ। ਸੋਨਾਲੀਕਾ ਇਹ ਬਾਈ ਜੀ 16 ਦੇ ਟਾਇਰਾਂ 'ਚ ਹੈਗਾ। ਵੇਟ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਬੈਕ ਸਾਈਡ ਤੇ ਲੱਗੇ ਹੋਏ ਨੇਗੇ। ਤੇ ਫਰੰਟ ਟਾਇਰ ਬਾਈ ਜੀ ਹੈਗੇ ਆ 75 ਕੁ ਪੈਸੇ। ਪਾਵਰ ਸਟੀਅਰਿੰਗ ਹੈ ਬਾਈ ਜੀ, ਬੈਕ ਟਾਇਰ 80 85 ਪੈਸੇ, 18 ਮਾਡਲ ਆ ਤੇ 4,95,000 ਰੁਪਏ ਡਿਮਾਂਡ ਆ। ਹਰਿਆਣਾ ਨੰਬਰ ਆ ਬਾਈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ, ਸੀਟ ਕਵਰ ਵਗੈਰਾ ਦੇਖ ਸਕਦੇ ਹੋ ਬਾਈ ਜੀ, ਵਧੀਆ ਲੱਗੇ ਹੋਏ ਨੇਗੇ। ਤੇ ਟੇਪ ਵਗੈਰਾ ਸੌਂ ਗੁਣੂਆ ਤੇ ਮਗਰਾੜ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਬਾਈ ਜੀ, ਕਿਉਂਕਿ ਮਾਡਲ ਬਾਈ ਜੀ 18 ਗਾ, ਇਸ ਲਈ ਬਾਈ ਜੀ ਓਕੇ ਰਿਪੋਰਟ ਆ ਤੇ ਪਾਵਰ ਪਲੱਸ ਆ ਗਿਆ। Swaraj855 ਦਾ 4 ਸਟਾਰ ਤੇ ਚੌਕੜਾ ਟਾਇਰਾਂ ਦਾ ਨਵਾਂ ਗਾ ਬਾਈ ਜੀ ਅਪੋਲੋ ਦਾ। ਤੇ 855 ਰਿਵਰਸ PTO, ਦੇਗੀ ਚੁੱਲ੍ਹੇ ਵਾਲਾ, ਹਰਿਆਣਾ ਨੰਬਰ, 18 ਮਾਡਲ ਤੇ 5,75,000 ਰੁਪਏ ਡਿਮਾਂਡ। ਤੇ ਇਹ ਹੈਗਾ ਬਾਈ ਜੀ 14 ਦੇ ਟਾਇਰਾਂ ਤੇ, ਤੇ ਅਪੋਲੋ ਦੇ ਟਾਇਰ ਨੇ ਬਾਈ ਚੌਕੜਾ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ, ਡਬਲ ਡਿਸਟ੍ਰੀਬਿਊਟਰ ਹੈਗਾ, ਟੌਪ ਮਾਡਲ ਹੈਗਾ। ਅੱਗੇ ਹੈਗਾ 963 5 ਸਟਾਰ ਤੇ ਬਾਈ, ਕਨੋਪੀ ਛੱਤਰੀ ਲੱਗੀ ਆ, ਖੁੱਲੇ ਪਲੇਟਫਾਰਮ ਵਾਲਾ, ਚੌਕੜਾ ਟਾਇਰਾਂ ਦਾ ਨਵਾਂ ਗਾ, MRF ਦਾ। ਤੇ ਮਾਡਲ ਹੈਗਾ ਬਾਈ ਜੀ 21 ਤੇ 7 ਲੱਖ 50,000 ਰੁਪਏ ਡਿਮਾਂਡ ਆ। ਬਾਕੀ ਕੰਡੀਸ਼ਨ ਦਾ ਦੇਖ ਸਕਦੇ ਹੋਗੇ, ਪੂਰਾ ਓਕੇ ਪਿਆ ਗਾ, ਉਹ ਵੀ ਚੈੱਕ ਕਰ ਲਓ। ਤੇ ਅੱਗੇ ਬਾਈ ਜੀ ਸੋਨਾਲੀਕਾ 750 ਦਾ, ਹਰਿਆਣਾ ਨੰਬਰ ਆ ਬਾਈ ਜੀ, 17 ਮਾਡਲ, 4,95,000 ਰੁਪਏ ਡਿਮਾਂਡ ਆ। ਫਰੰਟ ਟਾਇਰ 75 ਪੈਸੇ, ਬੈਕ ਟਾਇਰ 80 ਪੈਸੇ। ਪ੍ਰੀਤ ਆ ਗਿਆ ਬਾਈ ਜੀ, ਚੌਕੜਾ ਟਾਇਰ ਦਾ ਇਹਦਾ ਵੀ ਨਵਾਂ ਪਿਆ ਗਾ, 20 ਮਾਡਲ ਆ, 4,75,000 ਰੁਪਏ ਡਿਮਾਂਡ ਆ, ਹਰਿਆਣਾ ਨੰਬਰ ਆ ਬਾਈ ਜੀ, 16 ਦੇ ਟਾਇਰਾਂ ਦਾ। ਸੋਨਾਲੀਕਾ ਆ ਗਿਆ ਬਾਈ ਜੀ 35 ਦਾ, 15 ਮਾਡਲ ਆ, 3,85,000 ਰੁਪਏ ਡਿਮਾਂਡ ਆ, ਚੌਕੜਾ ਟਾਇਰ ਦਾ ਇਹਦਾ ਵੀ ਨਵਾਂ ਗਾ। ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।